ਸਾਡੇ ਦਰਮਿਆਨ ਜਿਹੜੇ ਅੱਜ ਦੇ ਇਸ ਸਮਾਗਮ ਦੇ ਮੁੱਖ ਬੁਲਾਰੇ Deep Sidhu ਜੀ ਜਿਹੜੇ ਪਹੁੰਚ ਚੁੱਕੇ ਨੇ, ਉਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਸਾਡੇ ਪਾਸ ਸਮਾਂ ਥੋੜ੍ਹਾ ਹੈ। ਜਿੰਨੀਆਂ ਵੀ ਗੁਰੂ ਕੀਆਂ ਸੰਗਤਾਂ ਪਹੁੰਚੀਆਂ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਕਿਹਾ ਜਾਂਦਾ ਹੈ ਤੇ ਸਾਰੇ ਆਪਣਾ ਚਾਹ ਪਾਣੀ ਛਕ ਕੇ ਅੰਦਰ ਆਉਣ ਦੀ ਕਿਰਪਾਲਤਾ ਕੀਤੀ ਜਾਵੇ। ਕੁਰਸੀਆਂ ਲੱਗੀਆਂ ਹੋਈਆਂ ਨੇ, ਸਜਿਆ ਜਾਵੇ। ਕੁਝ ਕੁ ਆਪਣੇ ਕੋਲੇ ਬੁਲਾਰੇ ਨੇ, ਭਾਈ ਹਰਮੰਦਰ ਸਿੰਘ ਭੱਟ, ਇਹ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਕਵਿਤਾ ਬੋਲਣੀ ਚਾਹੁੰਦੇ ਨੇ। ਮੈਂ ਬੇਨਤੀ ਕਰਾਂਗਾ ਭਾਈ ਹਰਮੰਦਰ ਸਿੰਘ ਭੱਟ ਨੂੰ ਕਿ ਸੀਮਤ ਸਮੇਂ ਦੇ ਵਿੱਚ ਹੀ ਆਪਣੀ ਕਵਿਤਾ ਦੇ ਬੋਲਾਂ ਨੂੰ ਸੰਕੋਚਦੇ ਹੋਏ ਆਪਣੀ ਕਵਿਤਾ ਗੁਰੂ ਕੀਆਂ ਸੰਗਤਾਂ ਅੱਗੇ ਰੱਖੀ ਜਾਵੇ। ਉਸ ਤੋਂ ਉਪਰੰਤ ਭਾਈ ਜਸਕਰਨ ਸਿੰਘ ਜੀ ਸਿਵੀਆਂ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਉਹਨਾਂ ਦਾ ਉਹ ਕਵਿਤਾ ਵਾਲੇ ਵੀਰ ਤੋਂ ਬਾਅਦ ਉਹਨਾਂ ਦਾ ਸਮਾਂ ਹੈ ਤੇ ਉਹ ਆਪਣੇ ਵਿਚਾਰ ਰੱਖਣ। ਹੁਣ ਮੈਂ ਬੇਨਤੀ ਕਰਾਂਗਾ ਭਾਈ ਹਰਮੰਦਰ ਸਿੰਘ ਭੱਟ, ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਇੱਕ ਕਵਿਤਾ ਬੋਲ ਕੇ ਸ਼ੁਰੂਆਤ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਇਹ ਕਵਿਤਾ ਬੋਲਣ ਦਾ ਵਿਸ਼ਾ ਤੇ ਮੌਕਾ ਪਹਿਲਾਂ ਹੀ ਹੈ। ਲਿਖਦਾ ਤਾਂ ਮੈਂ ਬਹੁਤ ਚਿਰ ਦਾ, ਪਰ ਅੱਜ ਬਾਈ ਜੀ ਨੇ, ਕੋਟ ਭਾਰਾ ਬਾਈ ਜੀ ਨੇ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੌਕਾ ਦਿੱਤਾ। ਉਹਨਾਂ ਨੇ ਕੱਲ੍ਹ ਹੀ ਨੋਟਿਸ ਭੇਜਿਆ ਸੀ ਤੇ ਅੱਜ ਹੀ ਮੈਂ ਇਹ ਪੋਇਟਰੀ ਲਿਖੀ ਆ। ਤੁਹਾਡੇ ਦੋ ਸ਼ਬਦ ਜਿਹੜੇ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਇਹਦਾ ਚੈਲੰਜ ਸਿੱਧਾ ਦਿੱਲੀ ਨੂੰ ਹੀ ਹੈ, ਕਿਉਂਕਿ ਕਿਸਾਨਾਂ ਦੇ ਹੱਕ ਦੀ ਗੱਲ ਹੈ ਤੇ ਸਿੱਧਾ ਚੈਲੰਜ ਦਿੱਲੀ ਨੂੰ ਹੈ। ਹੱਕ ਤਾਂ ਅਸੀਂ ਲੈ ਕੇ ਰਹਿਣਾ, ਕਹਿ ਦਿਓ ਜਾ ਕੇ ਦਿੱਲੀ ਨੂੰ। ਹੱਕ ਤਾਂ ਅਸੀਂ ਲੈ ਕੇ ਰਹਿਣਾ, ਕਹਿ ਦਿਓ ਜਾ ਕੇ ਦਿੱਲੀ ਨੂੰ। ਹਾਲੇ ਵੀ ਸਮਾਂ ਹੈਗਾ ਵਿਚਾਰੇ ਆਪਣੀ ਮਤਸਿੱਲੀ ਨੂੰ। ਅਕਲਾਂ ਤੇ ਪਰਦੇ ਬਹੁਤੀ ਦੇਰ ਨਾ ਰਹਿਣੇ, ਕਹਿ ਦਿਓ ਜਾ ਕੇ ਸ਼ੇਖ ਚਿੱਲੀ ਨੂੰ। ਸ਼ੇਖ ਚਿੱਲੀ ਸਮਝਦੇ ਹੋ ਕੌਣ? ਅਕਲਾਂ ਤੇ ਪਰਦੇ ਬਹੁਤੀ ਦੇਰ ਨਾ ਰਹਿਣੇ, ਕਹਿ ਦਿਓ ਸ਼ੇਖ ਚਿੱਲੀ ਨੂੰ। ਹੱਕ ਤਾਂ ਅਸੀਂ ਲੈ ਕੇ ਰਹਿਣਾ, ਕਹਿ ਦਿਓ ਜਾ ਕੇ ਦਿੱਲੀ ਨੂੰ। ਊਧਮ ਸਿਉਂ ਮਾਰੇ ਜਾ ਕੇ ਜਨਰਲ ਅਡਵੈਰ ਨੂੰ, ਕਾਹ ਤੋਂ ਤੂੰ ਯਾਦ ਕਰਾਉਂਦੀ ਪੁਰਾਣੇ ਵੈਰ ਨੂੰ। ਊਧਮ ਸਿਉਂ ਮਾਰੇ ਜਾ ਕੇ ਜਨਰਲ ਅਡਵੈਰ ਨੂੰ, ਤੂੰ ਕਾਹ ਤੋਂ ਯਾਦ ਕਰਾਉਂਦੀ ਪੁਰਾਣੇ ਵੈਰ ਨੂੰ। ਕੁਰਬਾਨੀ ਤੋਂ ਕਦੋਂ ਡਰਦੇ ਯੋਧੇ, ਕੁਰਬਾਨੀ ਤੋਂ ਕਦੋਂ ਡਰਦੇ ਯੋਧੇ। ਮੌਤ ਹੈ ਲਾੜੀ ਮੁੱਢ ਤੋਂ ਅੜਾਏ ਆਉਂਦੇ ਖਿੱਲੀ, ਮੌਤ ਹੈ ਲਾੜੀ ਮੁੱਢ ਤੋਂ ਆਏ ਅੜਾਉਂਦੇ ਖਿੱਲੀ। ਹੱਕ ਤਾਂ ਅਸੀਂ ਲੈ ਕੇ ਰਹਿਣਾ, ਕਹਿ ਦਿਓ ਜਾ ਕੇ ਦਿੱਲੀ।
ਹੱਕ ਤਾਂ ਅਸੀਂ ਲੈ ਕੇ ਰਹਿਣਾ, ਕਹਿ ਦਿਓ ਜਾ ਕੇ ਦਿੱਲੀ ਨੂੰ। ਬੜਾ ਚਿਰ ਹੋ ਗਿਆ ਧੱਕਾ ਜਰਦਿਆਂ, ਮਿਹਨਤ ਮਜ਼ਦੂਰੀ ਕਰਕੇ ਸੋਡਾ ਢਿੱਡ ਭਰਦਿਆਂ। ਬੜਾ ਚਿਰ ਹੋ ਗਿਆ ਧੱਕਾ ਜਰਦਿਆਂ, ਮਿਹਨਤ ਮਜ਼ਦੂਰੀ ਕਰਕੇ ਸੋਡਾ ਢਿੱਡ ਭਰਦਿਆਂ। ਕਾਹਤੋਂ ਸਬਰ ਤੂੰ ਪਰਖੇ ਬੈਠੀ ਚਲਾਕੋ ਬਿੱਲੀ ਤੂੰ, ਕਾਹਤੋਂ ਸਾਡਾ ਸਬਰ ਤੂੰ ਪਰਖੇ ਬਣ ਕੇ ਬੈਠੀ ਚਲਾਕੋ ਬਿੱਲੀ ਤੂੰ। ਹੱਕ ਤਾਂ ਅਸੀਂ ਲੈ ਕੇ ਰਹਿਣਾ, ਕਹਿ ਦਿਓ ਜਾ ਕੇ ਦਿੱਲੀ ਨੂੰ। ਛੱਬੀ ਨਵੰਬਰ ਜਿਹੜਾ ਆ ਰਿਹਾ ਹੁਣ, ਛੱਬੀ ਨਵੰਬਰ ਵੀਹ ਸੌ ਵੀਹ ਨੂੰ ਲਿਖਣਾ ਇਤਿਹਾਸ ਅਸੀਂ, ਜਿਉਂਦੇ ਜੇ ਰਹਿਣਾ ਜਾਗੋ ਪੰਜਾਬ ਨੂੰ ਬਚਾ ਲਓ ਬਈ। ਜਿਉਂਦੇ ਜੇ ਰਹਿਣਾ ਤਾਂ ਜਾਗੋ ਹੁਣ ਬਚਾ ਲਓ ਪੰਜਾਬ ਬਈ। ਦਿੱਲੀ ਤਾਂ ਦੱਬਣ ਨੂੰ ਫਿਰਦੀ, ਦਿੱਲੀ ਸਾਨੂੰ ਦੱਬਣ ਨੂੰ ਫਿਰਦੀ, ਦੇਵੇ ਨਾ ਕੋਈ ਦਾਗ ਬਈ। ਹੁਣ ਤਾਂ ਅਸੀਂ ਹੱਕ ਲੈ ਕੇ ਰਹਿਣਾ, ਕਹਿ ਦਿਓ ਜਾ ਕੇ ਦਿੱਲੀ ਨੂੰ। ਹੱਕ ਤਾਂ ਅਸੀਂ ਲੈ ਕੇ ਰਹਿਣੇ, ਕਹਿ ਦਿਓ ਜਾ ਕੇ ਦਿੱਲੀ ਨੂੰ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਭਾਈ ਹਰਮਿੰਦਰ ਸਿੰਘ ਭੱਟ ਜੀ ਦਾ, ਜਿਨ੍ਹਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਕਵਿਤਾ ਆਪਣੀ ਕਲਮਬੰਦ ਕਰਕੇ ਤੇ ਅੱਜ ਆਪ ਜੀ ਦੇ ਸਾਹਮਣੇ ਰੱਖੀ ਹੈ। ਹੁਣ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਅੱਜ ਦਾ ਇਹ ਆਪਾਂ ਸਮਾਗਮ ਉਲੀਕਿਆ, ਇਹ ਸ਼ੰਭੂ ਮੋਰਚੇ ਨੂੰ ਸਮਰਪਿਤ ਹੈ, ਕਿ ਉਹਦੇ ਲਈ ਸਾਡੀ ਜਿਹੜੀ ਪਾਲਿਸੀ ਕੀ ਹੋਣੀ ਚਾਹੀਦੀ ਹੈ। ਅੱਜ ਤੋਂ ਪਹਿਲਾਂ ਜਦੋਂ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ, ਗੋਰਾ ਸ਼ਾਸਕ ਆਇਆ, ਉਹਨੇ ਆ ਕੇ ਪੰਜਾਬ ਦੀ ਲੈਂਡ ਨੂੰ ਦੇਖਿਆ ਤੇ ਲੈਂਡ ਨੂੰ ਦੇਖ ਕੇ ਉਹਨੇ ਆਪਣੇ ਮੁਨਾਫੇ ਦੇ ਵਾਸਤੇ ਇਹਦੀ ਤਕਨੀਕ ਹੈ ਜਿਹੜੀ ਉਹ ਅਪਣਾਈ। ਉਸ ਤੋਂ ਬਾਅਦ 'ਚ ਜਿਹੜਾ ਸੱਤਾ ਦਾ ਤਬਦੀਲੀ ਹੋਈ, ਜਿਹਨੂੰ ਆਜ਼ਾਦੀ ਦਾ ਨਾਮ ਦਿੱਤਾ ਗਿਆ ਸਿਰਫ, ਫਿਰ ਜਿਹੜਾ ਪੰਜਾਬ ਦਾ ਐਗਰੀਕਲਚਰ ਢਾਂਚਾ ਉਹ ਭਾਰਤ ਸਰਕਾਰ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ ਉਲੀਕਿਆ ਗਿਆ। ਜਿਹੜਾ ਅੱਜ ਦਾ ਸਾਡਾ ਇਹ ਸਮਾਗਮ ਹੈ, ਉਹਦੇ ਵਿੱਚ ਤਿੰਨ ਮੁੱਖ ਜਿਹੜੇ ਸਾਡੇ ਵਿਸ਼ੇ ਨੇ ਜਿਹਦੇ ਸੰਬੰਧ ਵਿੱਚ ਅਸੀਂ ਗੱਲਾਂ ਕਰਨੀਆਂ ਨੇ। ਪਹਿਲਾ ਹੈ ਕਿ ਪੰਜਾਬ ਦਾ ਐਗਰੀਕਲਚਰ ਢਾਂਚਾ ਜਿਹੜਾ ਉਹ ਭਾਰਤ ਸਰਕਾਰ ਦੀ ਲੋੜ ਅਨੁਸਾਰ ਹੈ, ਤੇ ਦੂਸਰਾ ਕਹਿ ਦਈਏ ਕਿ ਫਿਰ ਭਾ ਪੰਜਾਬ ਦੀ ਲੋੜ ਪੂਰਤੀ ਦੇ ਲਈ ਜਿਹੜਾ ਹੁਣ ਦਾ ਸਾਡਾ ਮਾਹੌਲ ਬਣਿਆ, ਉਹਦੇ ਲਈ ਸਾਡੇ ਕੋਲੇ ਖੇਤੀਬਾੜੀ ਦਾ ਢਾਂਚਾ ਕੀ ਹੋਣਾ ਚਾਹੀਦਾ। ਤੇ ਤੀਸਰਾ ਇਹਦਾ ਹੈ ਵੀ ਜਿਹੜਾ ਅਸੀਂ ਢਾਂਚਾ ਬਣਾਵਾਂਗੇ ਉਹਨੂੰ ਇੰਪਲੀਮੈਂਟ ਕਰਨ ਦੇ ਲਈ ਸਾਡੀ ਸਰਕਾਰ ਦੇ ਕੋਲ ਕਿਹੜੀਆਂ-ਕਿਹੜੀਆਂ ਪਾਵਰਾਂ ਹੋਣੀਆਂ ਚਾਹੀਦੀਆਂ ਨੇ। ਇਹਦੇ ਸੰਬੰਧ ਦੇ ਵਿੱਚ ਇਹ ਤਿੰਨ ਵਿਸ਼ੇ ਨੇ ਸਾਡੇ, ਕਿ ਕਹਿ ਦਈਏ ਕਿ ਆਪਾਂ ਐਗਰੀਕਲਚਰ ਦਾ ਢਾਂਚਾ ਅਸੀਂ ਉਲੀਕਣਾ ਆ ਤੇ ਉਹਨੂੰ ਇੰਪਲੀਮੈਂਟ ਅੱਗੇ ਕਿਵੇਂ ਕਰਨਾ ਹੈ। ਹੁਣ ਮੈਂ ਬੇਨਤੀ ਕਰਾਂਗਾ ਭਾਈ ਜਸਕਰਨ ਸਿੰਘ ਜੀ ਸਿਵੀਆਂ, ਉਹ ਦਸ ਕੁ ਮਿੰਟ ਵਾਸਤੇ ਆਪਣੇ ਜਿਹੜੇ ਵਿਚਾਰ ਹੈ ਅੱਜ ਦੀ ਜਿੰਨੀ ਵੀ ਸੰਗਤ ਇਕੱਤਰ ਹੋਈ ਹੈ ਉਹਨਾਂ ਦੇ ਸਾਹਮਣੇ ਰੱਖਣ। ਭਾਈ ਜਸਕਰਨ ਸਿੰਘ ਜੀ ਸਿਵੀਆਂ।
ਬਹੁਤ ਹੀ ਸਤਿਕਾਰਯੋਗ ਇਸ ਮੋਰਚੇ ਨੂੰ ਚਲਾ ਰਹੇ ਕਿਸਾਨ ਜਾਂ ਕਿਸਾਨਾਂ ਦੇ ਹੱਕ ਵਿੱਚ ਆਏ ਹੋਏ ਉਹ ਲੋਕ ਜਿਨ੍ਹਾਂ ਨੇ ਦਿੱਲੀ ਨੂੰ ਇਹ ਦੱਸਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਸਗੋਂ ਦਿੱਲੀ ਨੂੰ ਹਿਲਾ ਕੇ ਰੱਖ ਦਿੱਤਾ ਹੈ ਵੀ ਅਸਲ ਕਿਸਾਨਾਂ ਦੀ ਸਮੱਸਿਆ ਹੈ ਕਿੱਥੇ। ਬਹੁਤ ਸਾਰੇ ਜਿਵੇਂ ਤਿੰਨ ਵਿਸ਼ੇ ਸਟੇਜ ਤੋਂ ਅਨਾਉਂਸ ਕੀਤੇ ਗਏ ਹੈ, ਉਹਨਾਂ ਤਿੰਨਾਂ ਵਿਸ਼ਿਆਂ ਦੇ ਸੰਬੰਧ ਦੇ ਵਿੱਚ ਮੈਂ ਕੁਝ ਆਪਦੇ ਵਿਚਾਰ ਰੱਖਾਂ। ਅਸਲ 'ਚ ਪੰਜਾਬ 'ਚ ਇਹ ਸਮੱਸਿਆ ਉਤਪੰਨ ਕਿਉਂ ਹੋਈ, ਇਹਦੇ ਬਹੁਤ ਵੱਡੇ ਕਾਰਨ ਵੀ ਹੈ। ਇਹਦੇ ਵਿੱਚ ਸਰਕਾਰਾਂ ਦੀਆਂ ਨੀਤੀਆਂ, ਇਹਦੇ ਵਿੱਚ ਜਿਵੇਂ ਦੱਸਿਆ ਗਿਆ ਵੀ ਫਸਲਾਂ ਨੂੰ ਉਹ ਫਸਲਾਂ ਬੀਜਣ ਵਾਸਤੇ ਸਾਨੂੰ ਉਤਸ਼ਾਹਿਤ ਕੀਤਾ ਗਿਆ ਜਿਹੜੀਆਂ ਫਸਲਾਂ ਸਰਕਾਰ ਦੀ ਲੋੜਾਂ ਨੂੰ ਪੂਰੀਆਂ ਕਰਦੀਆਂ ਸੀ। ਤੁਸੀਂ ਪਿੱਛੇ ਸਾਰੇ ਪੜ੍ਹੇ ਲਿਖੇ ਬੈਠੇ ਹੋ, ਤੁਸੀਂ ਇਹ ਜ਼ਰੂਰ ਪੜ੍ਹਿਆ ਹੋਵੇਗਾ ਵੀ ਕਿਸੇ ਟਾਈਮ ਭਾਰਤ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਹੱਥ 'ਚ ਠੂਠਾ ਫੜ ਕੇ ਬਾਹਰੋਂ ਕਣਕ ਮੰਗਦਾ ਫਿਰਦਾ ਸੀ। ਉਹਦੇ ਵਿੱਚ ਕਿਸਾਨਾਂ ਨੇ ਬਹੁਤ ਮਿਹਨਤ ਕੀਤੀ, ਐਗਰੀਕਲਚਰ ਯੂਨੀਵਰਸਿਟੀ ਨੇ ਨਵੇਂ ਬੀਜ ਲਿਆਂਦੇ ਤੇ ਅਸੀਂ ਉਹ ਸਮੱਸਿਆ ਨੂੰ ਇੰਨਾ ਕੁ ਭਾਰਤ ਨੂੰ ਨਿਰਭਰ ਬਣਾਤਾ, ਅੱਜ ਇਹਨਾਂ ਕੋਲੇ ਅਨਾਜ ਦੀ ਕੋਈ ਥੁੜ ਨਹੀਂ। ਚਾਹੀਦਾ ਤਾਂ ਇਹ ਸੀ ਵੀ ਇਸ ਜਿਨ੍ਹਾਂ ਨੇ ਨਿਰਭਰ ਬਣਾਇਆ ਸੀ ਭਾਰਤ ਨੂੰ, ਉਹਨਾਂ ਲੋਕਾਂ ਨੂੰ ਮੁਨਾਫੇਖੋਰਾ ਇਹ ਧੰਦਾ ਬਣਾਇਆ ਜਾਂਦਾ, ਜਾਂ ਉਹ ਲੋਕ ਆਪਦੀ ਜ਼ਿੰਦਗੀ ਨੂੰ ਵਧੀਆ ਬਸਰ ਕਰ ਸਕਦੇ। ਪਰ ਇੱਥੇ ਨੀਤੀਆਂ ਸਾਡੇ ਦੇਸ਼ ਦੀਆਂ ਅਜਿਹੀਆਂ, ਉਹਨਾਂ ਨੇ ਕਿਸਾਨਾਂ ਨੂੰ ਬਰਬਾਦ ਕਰਕੇ ਰੱਖ ਦਿੱਤਾ। ਕੁਛ ਕੁ ਮੈਂ ਇਹ ਵੀ ਸਮਝਦਾ ਵੀ ਕਿਸਾਨ ਆ ਜਿਹੜੇ, ਉਹ ਇੰਨੇ ਕਦਰ ਗੁੰਮਰਾਹ ਹੋ ਗਏ, ਉਹਨਾਂ ਨੇ ਜਿਹੜੀਆਂ ਫਸਲਾਂ ਪੰਜਾਬ ਦੀ ਵਾਤਾਵਰਨ ਦੇ ਅਨੁਕੂਲ ਸੀ ਉਹਨਾਂ ਨੂੰ ਛੱਡ ਕੇ ਉਹ ਫਸਲਾਂ ਬੀਜਣੀਆਂ ਸ਼ੁਰੂ ਕੀਤੀਆਂ ਜਿਨ੍ਹਾਂ ਨੇ ਸਾਡੀ ਕਿਸਾਨੀ ਦਾ ਤੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। ਮੈਂ ਇਹ ਗੱਲ ਬੜੀ ਦਾਅਵੇ ਨਾਲ ਕਹਿ ਸਕਦਾ, ਮੈਂ ਬੜੇ ਆਰਟੀਕਲ ਲਿਖੇ, ਮੈਂ ਇਹ ਗੱਲ ਤੁਹਾਡੇ ਨਾਲ ਇਸ ਕਰਕੇ ਦੁਹਰਾਉਣੀ ਚਾਹੁੰਦਾ, ਪੰਜਾਬ ਦਾ ਬੇੜਾ ਗਰਕ ਉਦੋਂ ਹੋਇਆ ਜਦੋਂ ਪੰਜਾਬ 'ਚ ਝੋਨਾ ਆਇਆ।
ਇਹ ਠੀਕ ਹੈ, ਵੇਖੋ ਵੇਖੀ ਲੋਕਾਂ ਨੇ ਉਹ ਫਸਲ ਨੂੰ ਉਗਾਉਣਾ ਸ਼ੁਰੂ ਕੀਤਾ, ਉਹਦੇ ਵਿੱਚ ਸਾਡਾ ਜਿੰਨਾ ਨੁਕਸਾਨ ਹੋਇਆ, ਜਿੰਨੀਆਂ ਉਹਦੇ ਵਿੱਚੋਂ ਬਿਮਾਰੀਆਂ ਪੈਦਾ ਹੋਈਆਂ, ਉਹਦਾ ਅਸੀਂ ਕਦੇ ਬੈਠ ਕੇ ਲੇਖਾ ਜੋਖਾ ਨਹੀਂ ਕੀਤਾ। ਤੇ ਮੈਂ ਹੁਣ ਵੀ ਬੇਨਤੀ ਕਰਾਂ, ਮਨੁੱਖ ਉਦੋਂ ਕਾਮਯਾਬ ਹੁੰਦਾ ਜਦੋਂ ਉਹ ਕੁਦਰਤ ਦੀ ਰਜ਼ਾ ਦੇ ਵਿੱਚ ਰਹੇ। ਅਸੀਂ ਕੁਦਰਤ ਦੀ ਰਜ਼ਾ ਨੂੰ ਤੋੜਿਆ, ਅਸੀਂ ਉਹਨਾਂ ਲੋਕਾਂ ਦੇ ਮਗਰ ਲੱਗੇ। ਤੇ ਮੈਂ ਇਹ ਵੀ ਤੁਹਾਨੂੰ ਬੜੀ ਗੱਲ ਦੱਸ ਦੇਵਾਂ ਵੀ ਮੈਂ ਇਹ ਵੇਖਿਆ ਉੱਨੀ ਸੌ ਨੱਬੇ ਤੱਕ ਕਿਸਾਨ ਬਹੁਤ ਘੱਟ ਕਰਜ਼ਾਈ ਹੁੰਦਾ ਸੀ। ਜੇ ਕੋਈ ਕਰਜ਼ਾ ਕਿਸੇ ਨੇ ਲੈਣਾ ਵੀ ਹੁੰਦਾ, ਬੜੀ ਪਰਦੇ ਦੀ ਉਹਦੀ ਹੁੰਦੀ ਸਕੀਮ, ਤੇ ਕਰਜ਼ਾਈ ਹੋਣਾ ਵੀ ਉੱਨੀ ਸੌ ਨੱਬੇ ਤੋਂ ਬਾਅਦ ਹੀ ਸ਼ੁਰੂ ਹੋਇਆ ਕਿਸਾਨ। ਤੇ ਅੱਜ ਕਿਸਾਨਾਂ ਦੀ ਉਹ ਦੁਰਦਸ਼ਾ ਹੋ ਗਈ, ਵਾਹਿਗੁਰੂ ਕਰੇ ਤਾਂ ਬਚਾ ਸਕਦਾ, ਨਹੀਂ ਵਰਨਾ ਪੰਜਾਬ ਨੂੰ ਬਚਾਉਣਾ ਬਹੁਤ ਮੁਸ਼ਕਲ ਹੈ। ਮੈਂ ਇਸ ਮਹਿਕਮੇ ਦੇ ਵਿੱਚ ਨੌਕਰੀ ਕੀਤੀ ਹੈ, ਮੈਨੂੰ ਪਤਾ ਹੈ ਵੀ ਜਾ ਕੇ ਜਮ੍ਹਾਂਬੰਦੀਆਂ ਫਰੋਲ ਕੇ ਵੇਖੋ, ਪੰਜ ਪੰਜ ਕਿੱਲੇ ਵਾਲਿਆਂ ਦੇ ਸਿਰ ਪੱਚੀ ਪੱਚੀ ਲੱਖ ਦੇ ਲੋਨ ਨੇ। ਉਹਨਾਂ ਵਿਚਾਰਿਆਂ ਨੂੰ ਉਹ ਵਿਆਜ ਦੇਣਾ ਵੀ ਔਖਾ ਹੈ, ਤੇ ਬਾਕੀ ਸਮਾਜਿਕ ਕੰਮ, ਬੱਚਿਆਂ ਨੂੰ ਪੜ੍ਹਾਉਣਾ, ਆਪਦੀ ਕਬੀਲਦਾਰੀ ਤੋਰਨੀ ਤਾਂ ਦੂਸਰੇ ਪਾਸੇ ਪਈ ਹੈ। ਇਹ ਕਿਉਂ ਹੋਇਆ? ਇਹ ਇਸ ਕਰਕੇ ਹੋਇਆ, ਸਰਕਾਰਾਂ ਸਾਨੂੰ ਇੱਥੇ ਲਿਜਾਉਣੀਆਂ ਚਾਹੁੰਦੀਆਂ ਸੀ। ਹੁਣ ਜਿਹੜਾ ਆ ਆਰਡੀਨੈਂਸ ਆਏ ਨੇ, ਇਹ ਕਾਨੂੰਨ ਬਣਿਆ, ਉਹਦੇ ਕਾਨੂੰਨ ਦੇ ਵਿੱਚ ਕੁਝ ਮਦਾਂ ਐਸੀਆਂ ਜਿਹੜੀਆਂ ਕਿਸਾਨ ਦੀ ਖੁਦ ਮੁਖਤਿਆਰੀ ਨੂੰ ਵੱਡੇ ਪੱਧਰ ਤੇ ਖੋਰਾ ਲਾਉਂਦੀਆਂ। ਉਹ ਖੋਰਾ ਲਾਉਣ ਦਾ ਕਿਸਾਨ ਜਿੱਥੇ ਵਧਾਈ ਦਾ ਪਾਤਰ ਵੀ ਹੈ, ਕਿਸਾਨ ਜਥੇਬੰਦੀਆਂ ਵਧਾਈ ਦੀਆਂ ਪਾਤਰ ਹੈ, ਇਹਨਾਂ ਦੀ ਹਮਾਇਤ ਦੇ ਉੱਤੇ ਜਿੰਨੇ ਵੀ ਲੋਕ ਆਏ, ਬੁੱਧੀਜੀਵੀ ਆਏ, ਉਹ ਵੀ ਵਧਾਈ ਦੇ ਪਾਤਰ ਹੈ। ਘੱਟੋ ਘੱਟ ਅਸੀਂ ਇੱਕ ਲਾਮਬੰਦੀ ਤਾਂ ਕਰ ਸਕੇ, ਭਾਵੇਂ ਉਹਦਾ ਰਿਜ਼ਲਟ ਆ ਜਿਹੜੇ ਸੰਘਰਸ਼ਾਂ ਦੇ ਰਿਜ਼ਲਟ ਕਦੇ ਮਾੜੇ ਨਹੀਂ ਆਇਆ ਕਰਦੇ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਨੇ ਵੀ ਆਹ ਮੋਰਚਾ ਲਾਇਆ, ਆਹ ਸੰਘਰਸ਼ ਚੱਲਿਆ, ਵੀ ਇਹਦੀ ਪ੍ਰਾਪਤੀ ਕੀ ਹੈ। ਸੰਘਰਸ਼ਾਂ ਦੀਆਂ ਪ੍ਰਾਪਤੀਆਂ ਹੋਇਆ ਕਰਦੀਆਂ। ਸੰਘਰਸ਼ਾਂ ਪ੍ਰਤੀ ਜਦੋਂ ਲੋਕ ਸੁਹਿਰਦ ਹੋਣ, ਜੇ ਸਾਡੀ ਲੀਡਰਸ਼ਿਪ ਸਿਆਣੀ ਹੈ ਤਾਂ ਉਹ ਪ੍ਰਾਪਤੀਆਂ ਵੱਧ ਕਰ ਜਾਂਦੀਆਂ, ਆ ਪ੍ਰਾਪਤੀਆਂ ਜਿਹੜੀਆਂ ਉਹਦੀਆਂ ਘੱਟ ਕਰ ਰਹਿ ਜਾਂਦੀਆਂ। ਜੇ ਲੀਡਰਸ਼ਿਪ ਕਿਤੇ ਦੂਸਰਾ ਰੋਲ ਅਦਾ ਕਰ ਜੇ ਤੇ ਲੋਕਾਂ ਦੀਆਂ ਪ੍ਰਾਪਤੀਆਂ ਫਿਰ ਵੀ ਜ਼ਰੂਰ ਹੁੰਦੀਆਂ। ਸੋ ਕਿਸਾਨ ਇਸ ਗੱਲ ਅੱਜ ਵਧਾਈ ਦਾ ਪਾਤਰ ਹੈ ਵੀ ਜਿਹੜਾ ਘੱਟੋ ਘੱਟ ਆਉਣ ਵਾਲੀ ਜਨਰੇਸ਼ਨ ਨੂੰ ਇਹ ਤਾਂ ਦੱਸ ਰਿਹਾ ਵੀ ਅਸੀਂ ਸੰਕਟ 'ਚ ਘਿਰੇ ਹੋਏ ਹਾਂ, ਤੇ ਜੇ ਇਹ ਸੰਕਟ ਇਉਂ ਹੀ ਜਾਰੀ ਰਿਹਾ ਤੇ ਉਹ ਦਿਨ ਦੂਰ ਨਹੀਂ ਜਦੋਂ ਸਾਡੀ ਹੋਂਦ ਨੂੰ ਵੀ ਖਤਰਾ ਹੋਵੇਗਾ। ਮੈਂ ਤੁਹਾਨੂੰ ਬੇਨਤੀ ਕਰਾਂ, ਟਾਈਮ ਬਹੁਤ ਥੋੜ੍ਹਾ ਹੈ, ਜੇ ਅਸੀਂ ਇਸ ਸੰਕਟ ਚੋਂ ਨਿਕਲਣਾ ਚਾਹੁੰਦੇ ਹਾਂ ਸੱਚੀ ਸੱਚਮੁੱਚ ਹੀ ਸਾਡੇ ਮਨਸ਼ਾ ਹੈ, ਪਰ ਮਨਸ਼ਾ ਅਜੇ ਬਣੀ ਨਹੀਂ, ਗੱਲਾਂ ਕਰਨ ਦੀਆਂ ਹੀ ਹੈ। ਅਜੇ ਤਾਂ ਪਚਾਨਵੇਂ ਪਰਸੈਂਟ ਲੋਕ ਉਸੇ ਰਾਹ ਤੁਰਨਗੇ ਜਿਹੜੇ ਪਹਿਲਾਂ ਤੁਰੇ ਹੋਏ ਆ। ਕਈ ਵਾਰੀ ਗੱਲਾਂ ਅਸੀਂ ਕਰ ਲੈਂਦੇ ਹਾਂ, ਉਹ ਤੇ ਅਮਲ ਨਹੀਂ ਹੁੰਦਾ। ਪੰਜਾਬ ਦੇ ਵਿੱਚ ਉਹ ਫਸਲਾਂ ਦਾ ਬੀਜਣਾ ਸ਼ੁਰੂ ਕੀਤਾ ਜਾਵੇ ਜਿਹੜੀਆਂ ਇੱਥੋਂ ਦੇ ਵਾਤਾਵਰਨ ਦੇ ਅਨੁਕੂਲ ਹੈ, ਜਿਹੜੀਆਂ ਇੱਥੋਂ ਦੇ ਫਸਲਾਂ ਉਗਾਉਣ ਜਾਂ ਕਰਨਾ ਜਿਹੜੀ ਪਾਣੀ ਵੀ ਬਚਾ ਸਕਦੀ ਹੋਵੇ। ਕਈ ਵਾਰੀ ਅਸੀਂ ਇਹ ਵੇਖਦੇ ਆਂ ਵੀ ਭਾਈ ਤੇਰਾ ਝੋਨਾ ਕਿੰਨਾ ਨਿਕਲਿਆ। ਇੱਕ ਵਿਅਕਤੀ ਕਹਿੰਦਾ ਮੇਰਾ ਝੋਨਾ ਅੱਸੀ ਮਣ ਨਿਕਲਿਆ ਤੇ ਖਰਚਾ ਕਿੰਨਾ ਕਰਿਆ? ਉਹ ਬਹੁਤ ਸਾਰੇ ਖਰਚੇ ਗਿਣਾ ਦਿੰਦਾ ਵੀ ਮੈਂ ਚਾਰ ਬੋਰੀਆਂ ਯੂਰੀਆ ਪਾਈ, ਡੀ ਏ ਪੀ ਪਾਈ, ਮੈਂ ਇੰਨਾ ਖਰਚ ਕਰਿਆ, ਮੈਂ ਇੰਨਾ ਪਾਣੀ ਲਾਇਆ। ਉਹਦੀ ਜਦੋਂ ਆਊਟਪੁੱਟ ਗਿਣਦੇ ਆ ਉਹ ਪੰਜ ਸੱਤ ਹਜ਼ਾਰ ਤੇ ਜਾ ਕੇ ਰਹਿ ਜਾਂਦੀ ਹੈ। ਇੱਕ ਵਿਅਕਤੀ ਉਹ ਹੁੰਦੇ ਆ ਜਿਹਨੇ ਝੋਨਾ ਲਾਇਆ, ਉਹਨੂੰ ਪੁੱਛੋ ਭਈ ਝੋਨਾ ਤੇਰਾ ਕਿੰਨਾ ਨਿਕਲਿਆ, ਉਹ ਕਹਿੰਦਾ ਜੀ ਪੰਜਾਹ ਮਣ ਨਿਕਲਿਆ। ਖਰਚਾ ਕਿੰਨਾ ਕਰਿਆ ਉਹਨੇ? ਉਹਦੇ ਤਾਬੇ ਆ ਜਿਹੜਾ ਉਹਦੀ ਉਹਨੇ ਖਰਚਾ ਘੱਟ ਕਰਿਆ ਹੁੰਦਾ, ਜਦੋਂ ਉਹਦੀ ਆਊਟਪੁੱਟ ਪੁੱਛਦੇ ਆ ਉਹ ਪੰਦਰਾਂ ਵੀਹ ਹਜ਼ਾਰ ਤੇ ਚਲੀ ਜਾਂਦੀ ਹੈ। ਅਸੀਂ ਮੇਰੇ ਕਹਿਣ ਦਾ ਭਾਵ ਹੈ ਅਸੀਂ ਝਾੜ ਵੱਧ ਲੈਣ ਵਾਸਤੇ ਨਜਾਇਜ਼ ਖਰਚੇ ਕਰਨੇ ਸ਼ੁਰੂ ਕੀਤੇ ਹੋਏ ਆ। ਇਹ ਤੋਂ ਕਿਸਾਨ ਭਰਾਵਾਂ ਨੂੰ ਜ਼ਰੂਰ ਬਚਣਾ ਪਵੇਗਾ। ਬਾਕੀ ਜਿਹੜਾ ਸਟੇਟ ਸੈਕਟਰੀ ਸਾਹਿਬ ਨੇ ਗੱਲ ਕਰੀ ਸੀ, ਅਠਾਰਾਂ ਸੌ ਉਣੰਜਾ ਤੋਂ ਬਾਅਦ ਜਿਹੜੇ ਹਾਲਾਤ ਇੱਥੋਂ ਦੇ ਬਣੇ ਉਹ ਕਿਉਂ ਬਣੇ? ਭਰਾਵੋ, ਜਦੋਂ ਕੌਮਾਂ ਗੁਲਾਮ ਹੋਣ, ਗੁਲਾਮ ਮਨੁੱਖਾਂ ਦੇ ਹੱਕ ਹਕੂਕ ਨਹੀਂ ਹੁੰਦੇ। ਉੱਥੋਂ ਦੀਆਂ ਸਰਕਾਰਾਂ, ਉੱਥੋਂ ਦੇ ਹਾਕਮ ਲੋਕ ਜਿਵੇਂ ਜਨਤਾ ਨੂੰ ਚਲਾਉਣਾ ਚਾਹਣ ਉਵੇਂ ਉਹ ਚਲਾਉਣ ਦੀ ਕੋਸ਼ਿਸ਼ ਕਰਦੇ ਐ। ਅਠਾਰਾਂ ਸੌ ਉਣੰਜਾ ਤੋਂ ਬਾਅਦ ਵੀ ਇਉਂ ਹੋਇਆ, ਸਾਡੇ ਨਾਲ ਸੰਧੀਆਂ ਕਰਕੇ ਵੀ ਤੋੜੀਆਂ, ਖੇਤੀ ਸੈਕਟਰ ਦੇ ਵਿੱਚ ਵੀ ਜਿਵੇਂ ਦੱਸਿਆ ਗਿਆ, ਬ੍ਰਿਟਿਸ਼ ਸਰਕਾਰ ਨੇ ਕਿਹੜੀਆਂ ਪਾਲਿਸੀਆਂ ਲਿਆਂਦੀਆਂ ਜਾਂ ਭਾਰਤ ਸਰਕਾਰ ਨੇ ਜਿਹੜੀਆਂ ਪਾਲਿਸੀਆਂ ਲਿਆਂਦੀਆਂ ਜਿਹਦੇ ਵਿੱਚ ਕਿਸਾਨੀ ਦਾ ਬੇੜਾ ਉਹਨਾਂ ਨੇ ਗਰਕ ਕਰਿਆ, ਇਹ ਉਹਨਾਂ ਦੀ ਲੋੜ ਸੀ। ਜਦੋਂ ਉਹਨਾਂ ਨੇ ਆਪਦੀ ਲੋੜ ਮੁਤਾਬਕ ਇਸ ਨੂੰ ਵਰਤ ਲਿਆ, ਉਦੋਂ ਬਾਅਦ ਪੰਜਾਬੀ ਦੀ ਕਹਾਵਤ ਆ, ਫਿਰ ਤੂੰ ਕੌਣ ਤੇ ਮੈਂ ਕੌਣ। ਭਰਾਵੋ, ਆਪਾਂ ਨੂੰ।